ਲਓ ਕੋਈ ਬੱਚਾ ਨਾ ਹੋਵੇ, ਉੱਥੇ ਤਾਂ ਖੁਸ਼ੀ ਮਨਾਈ ਜਾਂਦੀ ਹੈ। ਤੇ ਬਾਈ ਕੋਲ ਪਹਿਲਾਂ ਵੀ 19-20 ਸਾਲ ਦੀ ਕੁੜੀ ਹੈ ਜੀ। ਤਾਂ ਕਿਵੇਂ ਰਿਹਾ ਬਾਈ ਦਾ ਸਾਥ?
ਬਹੁਤ ਵਧੀਆ ਰਿਹਾ ਜੀ।
ਹਾਂ, ਸਾਰੇ ਪਰਿਵਾਰ ਨੇ ਜੱਜ ਕੇ ਖੁਸ਼ੀ ਮਨਾਈ ਹੈ।
ਪੂਰੀ ਜੱਜ ਕੇ ਮਨਾਈ ਹੈ ਬਈ।
ਤੇ ਸਾਰੀ ਵੀਡੀਓ ਤੁਹਾਡੇ ਨਾਲ।
ਕੋਈ ਫਰਕ ਹੀ ਨਹੀਂ ਕੁੜੀ ਮੁੰਡੇ 'ਚ ਸਮਝਦੇ।
ਫਰਕ ਹੀ ਨਹੀਂ ਕੁੜੀ ਮੁੰਡੇ ਕੇ, ਬਸ ਸਮਝ ਲੈਂਦੇ ਆ, ਪੁਰਾਣਾ ਜ਼ਮਾਨਾ ਹੈ।
ਜੇ ਹੁਣ ਆਪਾਂ ਨੂੰ ਪਰਿਵਾਰ ਦਾ ਸਾਥ ਨਹੀਂ ਮਿਲਦਾ, ਫਿਰ ਆਪਾਂ
ਲੋਕ ਨਾ
ਹੂੰ।
ਨੂੰ ਅਹਿਸਾਸ ਹੁੰਦਾ ਗਾ।
ਹਾਂ ਜੀ, ਫੇਰ।
ਫਿਰ ਅਹਿਸਾਸ ਹੁੰਦਾ।
ਆਪਾਂ ਇੱਕ ਕੁੜੀ ਹੋ ਕੇ ਵੀ ਜਦੋਂ ਕੁੜੀ ਦਾ ਸਤਿਕਾਰ ਨਹੀਂ ਕਰਦੇ, ਤਾਂ
ਹੂੰ।
ਹਾਂ, ਬਹੁਤ ਮਾੜੀ ਗੱਲ ਹੈ।
ਫਿਰ ਬਹੁਤ ਮਾੜੀ ਗੱਲ ਹੈਗੀ। ਆਪਾਂ ਨੂੰ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ।
ਬਾਕੀ ਮੇਨ ਗੱਲ ਤਾਂ ਪਰਿਵਾਰ।
ਹਾਂ,
ਇਹ ਮੇਰੀ ਧੀ ਨੂੰ ਬਾਈ ਦੀ ਲੈ ਫੜ। ਹਾਂ।
ਦੋਸਤੋ, ਆ ਘਰੇ ਰੌਣਕਾਂ ਲੱਗੀਆਂ ਵੀਆਂ। ਪਹਿਲਾਂ ਨਿੰਮ ਬੰਨਿਆ ਗਿਆ ਤੇ ਹੁਣ ਪਹਿਲਾਂ ਗਿੱਧਾ ਪਾਇਆ ਤੇ ਹੁਣ ਮਿਊਜ਼ਿਕ ਲਾ ਕੇ ਨੱਚ ਰਹੇ ਆ। ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਆਪਾਂ ਬਾਈ ਹਰਦੀਪ ਨਾਲ ਬੈਠੇ ਆ। ਪਹਿਲਾਂ ਤਾਂ ਗੁੜੀਆ ਦੇ ਵਧਾਈਆਂ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ। ਤੇ ਵੀਡੀਓ ਵੀ ਆਪਾਂ ਤਾਂ ਹੀ ਕਰਨ ਆਏ ਸੀਗੇ ਵੀ ਤੁਹਾਨੂੰ ਦਿਖਾ ਸਕੀਏ ਵੀ ਕੁੜੀਆਂ ਦੀ ਵੀ ਖੁਸ਼ੀ ਮਨਾਈ ਜਾ ਸਕਦੀ ਹੈ।
ਸਾਲ ਵਧਾਈਆਂ।
ਤੇ ਬਾਈ ਦੇ ਘਰੇ 20 ਸਾਲਾਂ ਬਾਅਦ ਗੁੜੀਆ ਨੇ ਜਨਮ ਲਿਆ। ਜਿੱਥੇ ਤਾਂ ਮੰਨ ਲਓ ਕੋਈ ਬੱਚਾ ਨਾ ਹੋਵੇ, ਉੱਥੇ ਤਾਂ ਖੁਸ਼ੀ ਮਨਾਈ ਜਾਂਦੀ ਹੈ। ਤੇ ਬਾਈ ਕੋਲ ਪਹਿਲਾਂ ਵੀ 19-20 ਸਾਲ ਦੀ ਕੁੜੀ ਹੈਗੀ, ਤਾਂ ਹੁਣ ਵੀ ਖੁਸ਼ੀ ਮਨਾਈ ਹੈ। ਤਾਂ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਾਈ ਦੇ ਪਰਿਵਾਰ ਨੂੰ ਮਿਲ ਕੇ ਕਰਦੇ ਹਾਂ ਗੱਲਬਾਤ। ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਇੰਨੀ ਖੁਸ਼ੀ ਮਨਾਈ ਹੈ ਨਾ, ਪਹਿਲਾਂ ਤਾਂ ਵਧਾਈਆਂ।
ਸਾਲ ਵਧਾਈਆਂ ਜੀ।
ਤੇ ਹਾਂ, ਕੀ ਕਹਿਣਾ ਚਾਹੋਗੇ?
ਕਹਿਣਾ ਚਾਹਾਂਗਾ ਬਈ, ਬੇਟੀ ਇਕੱਲੀ ਸੀ ਪਹਿਲਾਂ, 20 ਸਾਲ ਹੋ ਗਏ, ਦੁਬਾਰੇ ਵੀ ਬੇਟੀ ਨੇ ਜਨਮ ਲਿਆ।
ਹੂੰ। ਹੂੰ।
ਆਪਾਂ ਫਿਰ ਵੀ ਬੱਚੇ ਇੱਕੋ ਹੀ ਹੁੰਦੇ ਆ ਸਮਝ, ਕੁੜੀਆਂ ਦਾ ਤਾਂ ਐਵੇਂ ਬਸ ਪੁਰਾਣੇ ਬੁੜੇ ਕਰਦੇ ਆ, ਹੁਣ ਤਾਂ ਕਰਦੇ ਨਹੀਂ ਫਰਕ ਦੇਖ।
ਹਾਂ, ਸਹੀ ਗੱਲ।
ਅੱਡੇ ਅੱਡੇ ਐਕਟਰ ਦੇਖ ਲਓ, ਡਾਕਟਰ ਦੇਖ ਲਓ, ਜਿਹਦੇ ਇੱਕ ਕੁੜੀ ਆ ਦੁਬਾਰੇ ਬੱਚਾ ਨਹੀਂ ਲੈਂਦੇ ਦੇਖ।
ਹੂੰ ਹੂੰ। ਹੂੰ।
ਤੇ ਆਪਣੇ ਜੋੜੀ ਬਣ ਗਈ, ਵਧੀਆ ਦੋ ਬੱਚੇ ਹੋ ਗਏ।
ਹੂੰ ਹੂੰ।
ਵਧੀਆ ਆਪ ਚ ਇਹਨਾਂ ਰਿਸ਼ਤੇ ਵਧੀਆ, 20 ਸਾਲਾਂ ਬਾਅਦ ਪਰਮਾਤਮਾ ਨੇ ਬਹੁਤ ਸੋਹਣਾ ਸੁਣਿਆ।
ਹਾਂ, ਨਹੀਂ ਅਗਲਾ ਕਹਿੰਦਾ ਵੀ ਯਾਰ।
ਵੈਸੇ ਕੁੜੀਆਂ ਨੂੰ ਸਤਿਕਾਰ ਕਰਨਾ ਚਾਹੀਦਾ ਕੁੜੀਆਂ ਦਾ ਸਭ ਨੂੰ।
ਹੂੰ, ਸਹੀ ਹੈ।
ਕੁੜੀਆਂ ਨੂੰ ਆਪਣਾ ਜ਼ਮਾਨਾ ਜਿਹੜਾ ਬਹੁਤ ਪਿੱਛੇ ਰੱਖੀ ਜਾਂਦਾ, ਇਹ ਪਿੱਛੇ ਰੱਖਣਾ ਚਾਹੀਦਾ। ਕੁੜੀ ਦਾ ਜਦੋਂ ਵੀ ਜਨਮ ਲੈਂਦੇ, ਕੁੜੀ ਦਾ ਸਤਿਕਾਰ ਕਰਨਾ ਚਾਹੀਦਾ ਪੂਰਾ।
ਹੂੰ।
ਅਸੀਂ ਪੂਰਾ ਸਤਿਕਾਰ ਕਰਿਆ।
ਵੀ ਬੱਚਿਆਂ ਨੂੰ ਬਰਾਬਰ ਰੱਖਣਾ ਚਾਹੀਦਾ। ਚਲੋ ਗੁੜੀਆ ਦੀ।
ਬੱਚੇ ਬਰਾਬਰ, ਪਰਮਾਤਮਾ ਵੱਲੋਂ ਬੱਚਾ ਦੇਣਾ ਪਰਮਾਤਮਾ ਨੇ, ਕੁੜੀ ਮੁੰਡੇ ਦਾ ਕੋਈ ਨਹੀਂ ਹੁੰਦਾ, ਇਹ ਤਾਂ ਆਪਾਂ ਹੀ ਬਣਾਏ ਹੋਏ ਆ।
ਹੂੰ ਹੂੰ। ਵੀ ਕੁੜੀਆਂ ਦੇ ਆਪਦੇ ਕਰਮ ਹੁੰਦੇ ਨੇ।
ਹਾਂ, ਕਰਮ ਹੁੰਦੇ ਆ।
ਤੇ ਬਾਕੀ ਜਿਹੜਾ
ਇੱਕ ਇੱਕ ਨਿਗਾਹ ਮਾਰ ਲਓ, ਜਿਹਦੇ ਘਰੇ ਕੁੜੀ ਹੈ ਉਹਦੇ ਬਰਕਤ ਹੈ।
ਹੂੰ, ਸਹੀ ਗੱਲ ਆ।
ਕਿਸੇ ਦੇ ਮਰਜ਼ੀ ਦੇਖ ਲਓ ਨਿਗਾਹ ਮਾਰ ਕੇ, ਪੂਰੀ ਬਰਕਤ ਹੈ ਉੱਥੇ।
ਹੂੰ। ਤੇ ਬਹੁਤ ਚੰਗੀ ਗੱਲ ਬਾਈ ਇਹ। ਬਾਕੀ ਇਹ ਆਪਣਾ ਸਮਾਜ ਵੀ ਇਹਦੇ ਵਾਸਤੇ ਜ਼ਿੰਮੇਵਾਰ ਹੁੰਦਾ। ਪਹਿਲਾਂ ਜਿਵੇਂ ਕੁੜੀਆਂ ਨੂੰ ਕੁੱਖ 'ਚ ਮਾਰਿਆ ਜਾਂਦਾ ਸੀਗਾ ਤੇ ਦਾਜ ਦਹੇਜ ਵਾਸਤੇ ਵੀ ਤੰਗ ਕੀਤਾ ਜਾਂਦਾ ਸੀਗਾ, ਤੇ ਤਾਂ ਕਰਕੇ ਵੀ ਲੋਕ ਥੋੜ੍ਹਾ ਜਿਹਾ ਨੱਕ ਵੱਟਣ ਲੱਗ ਗਏ ਸੀ।
ਪਹਿਲਾਂ ਬਾਈ ਦਾਜ ਦਾ ਬੜਾ ਉਹ ਸੀਗਾ, ਦਾਜ ਦਹੇਜ ਪਿੱਛੇ ਸੀਗਾ। ਹੂੰ।
ਹੁਣ ਜਿਵੇਂ ਐਜੂਕੇਟ ਹੋਏ ਆ ਲੋਕ ਤੇ ਉਵੇਂ ਹੀ ਕੁੜੀਆਂ ਨੂੰ ਵੀ ਦੁਬਾਰਾ ਤੋਂ ਚੰਗੀ ਗੱਲ ਹੈ, ਸਤਿਕਾਰ ਮਿਲਦਾ।
ਨੱਕ ਵਟਣ ਲੱਗ ਗਏ ਸੀ। ਹੂੰ। ਹੂੰ। ਬਾਈ ਜੇ ਸਮਝੇ, ਇੱਜ਼ਤ ਦੋਨਾਂ ਪਾਸੇ ਇੱਕੋ ਹੀ ਆ, ਕੁੜੀ ਦੇ ਮੁੰਡੇ ਦੀ ਇੱਕੋ ਹੀ ਬਰਾਬਰ ਹੈ।
ਹੂੰ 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 ਹੂੰ।
ਅੱਗੇ ਇਕੱਲੀਆਂ ਕੁੜੀਆਂ ਤੇ ਤਵਾ ਲਾਉਂਦੇ, ਜਿਹੜਾ ਬੰਦਾ ਹੁੰਦਾ ਕੁੜੀਆਂ ਤੇ ਫਲਾਨਾ ਹੈ, ਧੋਖਾ ਹੈ, ਵੈਸੇ ਲਾਉਣਾ ਨਹੀਂ ਚਾਹੀਦਾ। ਦੇਖ, ਇੱਕੋ ਹੀ ਚੀਜ਼ ਹੁੰਦੀ ਹੈ ਕੁੜੀਆਂ ਮੁੰਡੇ ਦੀ ਇੱਜ਼ਤ, ਜੇ ਸਮਝੀਏ ਆਪਾਂ।
ਸਹੀ ਗੱਲ ਆ।
ਤੇ ਹੂੰ
ਬਰਾਬਰ ਦੀ ਕਰਨੀ ਚਾਹੀਦੀ ਹੈ ਇੱਜ਼ਤ, ਇਹ ਨਾ ਹੋਵੇ ਵੀ ਕੁੜੀ ਦਾ ਸਤਿਕਾਰ ਨਾ ਕਰੋ ਦੇਖ।
ਬਾਕੀ ਮਾਂ ਵੀ ਬੱਚੇ ਤਾਂ ਹੀ ਖੁਸ਼ੀ ਮਨਾ ਸਕਦੀ ਹੈ, ਕੁੜੀ ਹੋਵੇ ਚਾਹੇ ਮੁੰਡਾ, ਜੇ ਉਹਦਾ ਪਰਿਵਾਰ ਸਾਥ ਦੇਊਗਾ।
ਹੂੰ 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 ਫੇਰ ਹੀ ਹੈ।
ਤੇ ਭਾਬੀ, ਤੁਸੀਂ ਕੀ ਗੱਲ ਕਹਿਣਾ ਚਾਹੋਗੇ ਇਸ ਵਾਸਤੇ? ਕਿਵੇਂ ਰਿਹਾ ਬਾਈ ਦਾ ਸਾਥ?
ਬਹੁਤ ਵਧੀਆ ਰਿਹਾ ਜੀ।
ਹਾਂ, ਸਾਰੇ ਪਰਿਵਾਰ ਨੇ ਜੱਜ ਕੇ ਖੁਸ਼ੀ ਮਨਾਈ ਹੈ
ਹਾਂ,
ਪੂਰੀ ਜੱਚ ਕੇ ਮਨਾਈ ਹੈ ਬਾਈ।
ਤੇ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਅਸੀਂ ਜਦੋਂ ਬੇਟੀ ਹੋਈ ਆ, ਉਦੋਂ ਹੀ ਅਸੀਂ ਮਠਿਆਈ ਦਾ ਡੱਬਾ ਲਿਆ ਕੇ ਉੱਥੇ ਖੁਸ਼ੀ ਮਨਾਈ ਆ।
ਹੂੰ
ਗੁੜੀਆ ਗਈ ਆ ਮੇਰੀ ਬੇਟੀ।
ਸਾਨੂੰ ਕੋਈ ਫਰਕ ਨਹੀਂ ਹੈ ਨਾ ਵੀ।
ਬਾਕੀ ਬਾਈ 20 ਸਾਲਾਂ ਬਾਅਦ ਨਾ ਅਸੀਂ ਅਰਦਾਸ ਕਰੀ ਸੀ ਗੁਰੂ ਘਰ ਵੀ ਸਾਨੂੰ ਪਰਮਾਤਮਾ ਸਾਡੇ ਕਰਮਾਂ 'ਚ ਜੋ ਦਿਖ ਉਹ ਦੇਈਂ, ਜੇ ਸਾਡੇ ਕਰਮਾਂ 'ਚ ਕੋਈ ਦੁਖੀ ਆ ਕਰੂ ਸਾਨੂੰ ਵੀ ਉਹੀ ਚੀਜ਼ ਨਾ ਸਾਨੂੰ ਵੀ ਸਾਨੂੰ ਬਣਦਾ ਹੱਕ ਸਾਡਾ ਦੇ ਦੇਖ ਪਰਮਾਤਮਾ, ਜਿਹੜਾ ਕੁਛ ਬਣਦਾ ਦੇਖ, ਆਪਾਂ ਪਰਮਾਤਮਾ ਮੂਹਰੇ ਹੀ ਮੰਗਦੇ ਆ ਦੇਖ।
ਸਹੀ ਗੱਲ। ਹੂੰ ਜੋ ਵੀ ਹੈ। ਸਹੀ ਸਹੀ ਗੱਲ। ਹੂੰ ਚਲ ਜੋ ਵੀ ਚੀਜ਼ ਆਈ ਆ, ਉਹ ਚੀਜ਼ ਦਾ ਸਤਿਕਾਰ ਕੀਤਾ ਗਿਆ।
ਤੇ ਪਰਮਾਤਮਾ ਦੇ ਹਾਂ ਵੀ ਉਹ ਤੇਰੀ ਇੱਛਾ ਦੇ ਪਰਮਾਤਮਾ ਦੀ ਦੇਖ, ਪਰਮਾਤਮਾ ਦੀ ਦਾਤ ਹੁੰਦੀ ਦੇਣ ਦੀ ਦੇਖ।
ਹੂੰ ਸਹੀ ਗੱਲ।
ਤੇ ਜੇ ਹੁਣ ਕੱਲ੍ਹ ਨੂੰ ਆਪਾਂ ਮੁੰਡਿਆਂ ਵਾਲੇ ਦੇਖ ਲਾ ਬਹੁਤ ਤੇ ਜਿਹਦੇ ਕੁੜੀ ਨਹੀਂ ਹੈਗੀ ਤੇ ਮੁੰਡਿਆਂ ਵਾਲੇ ਉਹ ਤਰਸੀ ਜਾਂਦੇ ਆ।
ਹੂੰ ਵਿੱਚ ਜਵਾਕ ਨੂੰ ਵੀ ਤਰਸ ਜਾਂਦੇ ਕੋਈ ਗੱਲ।
ਹਾਂ, ਤਰਸੀ ਜਾਂਦੇ ਆ, ਵਿੱਚ ਜਮੇ ਜਵਾਕ ਨੂੰ ਤਰਸੀ ਜਾਂਦੇ, ਜਿਹਦੇ ਜਮੇ ਜਵਾਕ ਨਹੀਂ।
ਹੂੰ
ਵੀ ਰੱਬ ਨੂੰ ਦੇਣਾ ਚਾਹੀਦਾ ਜਵਾਕ, ਜਿਹਦੇ ਜਮਾ ਨਹੀਂ ਉਹਨੂੰ ਤਾਂ ਦੇਣਾ ਹੀ ਚਾਹੀਦਾ, ਚਾਹੇ ਕੁੜੀ ਦੇਵੇ ਚਾਹੇ ਮੁੰਡਾ ਦੇਵੇ।
ਸਹੀ ਗੱਲ, ਇੱਕ ਕੁੜੀ ਦਾ ਨਾਲੇ ਇਲਾਜ ਵੀ ਹੋਇਆ।
ਹਾਂ, ਇੱਕ ਕੁੜੀ ਦਾ ਇਲਾਜ ਵੀ ਹੋਵੇ ਹਰ ਇੱਕ ਦੇ।
ਹੂੰ
ਜਿਹੜੇ ਬੰਦੇ ਕੁੜੀ ਹੋਊਗੀ ਤਾਂ ਉਹਨੂੰ ਗਿਆਨ ਹੋਊਗਾ।
ਸਹੀ ਗੱਲ ਆ।
ਜੇ ਕੁੜੀ ਨਹੀਂ ਹੈਗੀ ਉਹਨੂੰ ਕੋਈ ਪਤਾ ਨਹੀਂਗਾ ਵੀ ਕੀ ਹੁੰਦਾ ਕੁੜੀ ਦਾ।
ਤੇ ਵੱਡੀ ਭੈਣ ਵੀ ਕੁੜੀ ਦੀ ਬੋਲੂ ਕੁਛ।
ਬੋਲਦਾ।
ਨੇ ਉਹਨੇ ਕੈਮਰਾ ਲਵੇ ਕਰ ਲਿਆ।
ਵੱਡੀ ਭੈਣ ਬਹੁਤ ਖੁਸ਼ੀ ਮਨਾਈ ਹੈ ਬਾਈ ਇਹਨੇ ਤਾਂ ਜਿੰਨੀ ਕਹੇ।
ਨਾਂ ਰੱਖਿਆ, ਨਾਂ ਕੀ ਰੱਖਿਆ, ਕਿਹਨੇ ਰੱਖਿਆ?
ਨਾਂ ਰੱਖਿਆ ਸਰੀਤ ਇਹਦੀ ਮੰਮੀ ਨੇ ਜੀ।
ਦੱਸ ਗੁੜੀ। ਗੁੜੀਆ ਦੀ ਮੰਮੀ ਨੇ ਨਾਂ ਰੱਖਿਆ ਐਸ਼ਰੀਤ, ਹੈ ਨਾ?
ਹਾਂਜੀ, ਇਹ ਸਰੀਤ।
ਸੋਹਣਾ ਗਾ ਨਾਮ।
ਵਧੀਆ ਪੂਰਾ ਨਿੰਮ ਮੰਨ ਕੇ ਪੂਰੀ ਵਧੀਆ ਪੂਰੇ ਸ਼ੌਂਕ ਨਾਲ ਖੁਸ਼ੀ ਮਨਾਈ ਹੈ ਬਾਈ, ਦਿਲੋਂ ਮਨਾਈ ਹੈ।
ਹੂੰ
ਅਸੀਂ ਤਾਂ ਉੱਦਾਂ ਹੀ ਗੁਰੂ ਘਰ ਦੂਜੇ ਦਿਨ ਤੜਕੇ ਦੇਗ ਕਰਾਤੀ ਸੀ, ਅਰਦਾਸ ਕਰਾਈ ਸੀ।
ਹੂੰ
ਕੋਈ ਫਰਕ ਹੀ ਨਹੀਂ ਕੁੜੀ ਮੁੰਡੇ 'ਚ ਸਮਝਦੇ ਆ।
ਫਰਕ ਹੀ ਨਹੀਂ ਕੁੜੀ ਮੁੰਡੇ 'ਚ, ਬਸ ਸਮਝ ਲੈਂਦੇ ਆ ਪੁਰਾਣਾ ਜ਼ਮਾਨਾ ਹੈ
ਸਹੀ ਗੱਲ।
ਜੇ ਹੁਣ ਆਪਾਂ ਨੂੰ ਪਰਿਵਾਰ ਦਾ ਸਾਥ ਨਹੀਂ ਮਿਲਦਾ, ਫਿਰ ਆਪਾਂ
ਲੋਕ ਨਾ
ਹੂੰ ਹਾਂ ਜੀ,
ਨੂੰ ਅਹਿਸਾਸ ਹੁੰਦਾ ਗਾ।
ਫਿਰ ਅਹਿਸਾਸ ਹੁੰਦਾ।
ਫੇਰ
ਆਪਾਂ ਇੱਕ ਕੁੜੀ ਹੋ ਕੇ ਵੀ ਜਦੋਂ ਕੁੜੀ ਦਾ ਸਤਿਕਾਰ ਨਹੀਂ ਕਰਦੇ ਤਾਂ
ਹੂੰ
ਹਾਂ, ਬਹੁਤ ਮਾੜੀ ਗੱਲ ਹੈ।
ਫਿਰ ਬਹੁਤ ਮਾੜੀ ਗੱਲ ਹੈਗੀ। ਆਪਾਂ ਨੂੰ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ।
ਬਾਕੀ ਮੇਨ ਗੱਲ ਤਾਂ ਪਰਿਵਾਰ ਦਾ ਸਾਥ ਹੋਣਾ ਚਾਹੀਦਾ ਨਾ, ਜੇ ਦੂਜਾ ਪਰਿਵਾਰ ਦੁਖੀ, ਆਪਾਂ ਇਕੱਲੇ ਵੀ
ਹਾਂ, ਵੱਡੀ ਗੱਲ ਤਾਂ ਇਹੀ ਹੈ।
ਹੂੰ ਬਾਈ ਕੁੜੀਆਂ ਤੋਂ ਹੁਣ ਐਸਾ ਲਾ ਲਾ ਵੀ ਕੁੜੀਆਂ ਨੂੰ ਆਪਾਂ ਪਹਿਲਾਂ ਵਾਲੇ ਜ਼ਮਾਨੇ 'ਚ ਕੁੜੀ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਸੀਗੇ।
ਖੁਸ਼ੀ ਨਹੀਂ ਮਨਾ ਸਕਦੇ ਨਾ। ਹੂੰ
ਜੇ ਬਾਹਰ ਨਹੀਂ ਨਿਕਲਣ ਦਿੰਦੇ ਕੁੜੀ ਨੂੰ, ਚਾਹੇ ਬੁੜੀ ਨੂੰ ਪੈਰ ਦੀ ਜੁੱਤੀ ਸਮਝਦੇ ਸੀਗੇ।
ਕੁੜੀਆਂ ਹੀ ਮਾਂ ਪਿਓ ਦਾ ਦੁੱਖ ਸੁੱਖ ਵੰਡਾਉਂਦੀਆਂ ਵੱਧ
ਹੂੰ
ਤੇ
ਤਾਂ।
ਸਹੀ ਗੱਲ, ਕੁੜੀਆਂ ਹੀ ਜ਼ਿਆਦਾ ਕਰਦੀਆਂ।
ਕੁੜੀ ਦੁੱਖ ਬਣਾਉਂਦੀ ਆ ਅੱਜ ਕੱਲ੍ਹ, ਜਿੱਥੇ ਮਰਜ਼ੀ ਦੇਖ ਲਓ, ਨਸ਼ਿਆਂ ਦਾ ਯੁੱਗ ਇੰਨਾ ਚੱਲੀ ਜਾਂਦਾ ਤੇ ਹੁਣ ਜਿਹਦੇ ਮੁੰਡੇ ਆ ਤੇ ਨਸ਼ਿਆਂ ਤੋਂ ਕੁੜੀਆਂ ਕੋਲੇ ਜਾ ਕੇ ਡਿੱਗਦੇ ਆ,
ਹੂੰ ਸਹੀ ਗੱਲ।
ਮੈਂ ਮੇਰੀਆਂ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੀ ਆ ਵੀ ਕੁੜੀ ਹੋਣ ਤੇ ਤੁਸੀਂ ਕਦੇ ਵੀ ਰੋਵੋ ਨਾ,
ਕੁੜੀਆਂ ਦੇ ਗੋਡੀ ਲੱਗਣਾ ਪੈਂਦਾ।
ਹੂੰ
ਧੀਆਂ ਦਾ ਸਤਿਕਾਰ ਕਰੋ, ਉਹਨਾਂ ਨੂੰ ਪਿਆਰ ਨਾਲ ਪਾਲੋ, ਪਿਆਰ ਨਾਲ ਪੜ੍ਹਾਓ, ਅੱਗੇ ਵਧਾਓ।
ਹੂੰ
ਹੁਣ ਅੱਜ ਧੀਆਂ ਦੇਖੋ ਕਿੱਥੇ ਤੋਂ ਕਿੱਥੇ ਪਹੁੰਚੇ,
ਜਹਾਜ਼ਾਂ ਦੇ ਪਾਇਲਟ ਬਣ ਗਈਆਂ ਕੁੜੀਆਂ,
ਸਹੀ ਗੱਲ।
ਪਹੁੰਚੀਆਂ ਪਈਆਂ ਹੈਗੀਆਂ।
ਫੌਜ 'ਚ ਭਰਤੀ ਹੋ ਗਈਆਂ, ਤੇ ਮੁੰਡੇ ਕੀ ਕਰਦੇ ਆ ਅੱਜ ਕੱਲ੍ਹ?
ਹੂੰ
ਇੱਕ ਗੱਲ ਹੋਰ ਦੇਖ ਲਈ, ਕੁੜੀਆਂ ਜਿਹਦੇ ਕੁੜੀਆਂ ਹਸਪਤਾਲਾਂ 'ਚ ਲੱਗ ਕੇ ਜਾਂ ਕਚਹਿਰੀਆਂ ਜਾਂ ਕਿਤੇ ਹੋਰ ਮਾਂ ਪਿਓ ਨੂੰ ਲਿਆ ਕੇ 2 ਰੁਪਏ ਦਿੰਦੀਆਂ ਤੇ ਐਂ ਦੱਸਦੇ ਮੁੰਡਾ ਕਿਹੜਾ ਕੰਮ ਕਰਦਾ, ਦੱਸੋ।
ਹੂੰ ਸਹੀ ਗੱਲ।
ਜੇ ਨਸ਼ਾ ਨਹੀਂ ਕਰਦਾ ਤਾਂ ਵਿਹਲੇ ਆ, ਕਿਤੇ ਲੱਗੇ ਨਹੀਂ ਕਿਤੇ ਜਮਾ।
ਕੁੜੀਆਂ ਕੁਛ ਵੀ ਕਰ ਸਕਦੀਆਂ। ਹੂੰ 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 ਹੂੰ
ਵੀ ਕੁੜੀਆਂ ਦਾ ਫਿਰ ਵੀ ਲੋਕ ਸਮਾਜ ਪਤਾ ਨਹੀਂ ਕਿਉਂ ਪਿੱਛੇ ਜਾਂਦਾ ਇੰਨਾ, ਵੀ ਕੁੜੀਆਂ ਦੇ ਬਾਅਦ ਪੈਂਦਾ ਨਹੀਂ, ਕੁੜੀ ਬਿਨਾਂ ਗਤੀ ਨਹੀਂ।
ਬਾਕੀ ਇਹ ਸਮਾਜ 'ਚ ਇੱਜ਼ਤ ਹੋਊਗੀ ਫੇਰ ਹੀ ਹੈ।
ਜੇ ਕੁੜੀਆਂ ਹੋਣਗੀਆਂ ਫੇਰ ਹੀ ਗਾਹਾਂ ਆਪਣੇ ਮੁੰਡਿਆਂ ਦੇ ਵਿਆਹ ਹੋਣਗੇ ਦੇਖ।
ਹੂੰ ਬਾਕੀ ਲੋਕਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ, ਦਾਜ ਦੇ ਤੋਂ ਥੋੜਾ ਪਿੱਛੇ ਹਟਣ ਨਾ, ਤਾਂ
ਬਈ ਪਹਿਲੀ ਕੁੜੀ ਨਾ।
ਮੇਨ ਗੱਲ ਤਾਂ ਇਹੀ ਹੈ ਵੀ ਦਾਜ ਦਹੇਜ ਨਾ ਮੰਗੋ।
ਇਹ ਖੁਸ਼ੀ ਘਰ ਘਰ ਹੀ ਇਹ ਚੀਜ਼ ਬਣਾਈ ਜਾਵੇ ਜੇ ਕੋਈ
ਹਾਂ।
ਦਾਜ ਨਾ ਮੰਗੋ, ਹਾਂ ਜਿਹਦੇ ਕੁੜੀ ਦੇਤੀ ਉਹਦੇ ਤੋਂ ਪਿੱਛੇ ਕੀ ਰਹਿ ਗਿਆ, ਜਿਹੜਾ ਬੰਦਾ ਦਾਜ ਮੰਗ ਕੇ ਲੈਂਦਾ ਹੈ, ਉਹ ਤਾਂ ਫਿਰ ਬਹੁਤ ਮਾੜੀ ਗੱਲ ਹੈ।
ਦਾਜ ਨਾ ਮੰਗਣ। ਹੂੰ। ਤੇ ਜਦੋਂ ਕੁੜੀਆਂ ਕੁੱਖ 'ਚ ਕਤਲ ਹੁੰਦੀਆਂ ਸੀ, ਉਹਦੇ ਵੀ ਸਮਾਜ ਹੀ ਜ਼ਿੰਮੇਵਾਰ ਸੀ ਇਹ ਚੀਜ਼ ਦਾ।
ਤੇ 2000 ਬਈ 2004 ਚ ਬੇਟੀ ਹੋਈ ਸੀ ਦੇਖ, ਮੈਂ ਰੱਬ ਤੋਂ ਮੰਗ ਕੇ ਲਈ ਸੀਗੀ ਵੀ ਰੱਬਾ ਮੈਨੂੰ ਬੇਟੀ ਦੇ ਦੇ, ਬੇਟੀ ਦਿੱਤੀ ਹੈ।
ਹੂੰ। ਠੀਕ ਹੈ ਜੀ। ਮੈਂ ਬਹੁਤ ਵਧੀਆ ਸੋਚ ਆ ਬਾਈ ਦੀ, ਬਾਈ ਦੇ ਪਰਿਵਾਰ ਦੀ। ਅਸੀਂ ਤਾਂ ਪਹਿਲਾਂ ਤੋਂ ਇੱਕ ਦੂਜੇ ਨੂੰ ਦੇਖਦੇ ਹਾਂ।
ਜੇ ਬੰਦੇ ਨੇ ਪਹਿਲੀ ਬੇਟੀ ਮੰਗ ਕੇ ਲਈ ਹੈ, ਦੂਜੀ ਬੇਟੀ ਪਰਮਾਤਮਾ ਨੇ ਦਿੱਤੀ, ਪਰਮਾਤਮਾ ਦਾ ਸ਼ੁਕਰ ਕਰਿਆ ਦੇਖ, ਕੋਈ ਇਹ ਨਹੀਂ ਹੈਗਾ ਦੇਖ।
ਹੂੰ। ਦੂਜੀ ਦਾ ਵਧੀਆ ਖੁਸ਼ੀ ਮਨਾਈ ਹੈ। ਤਾਂ ਮੇਰੇ ਵੱਲੋਂ ਇੱਕ ਵਾਰ।
ਆਪਾਂ ਕਹਿੰਦੇ ਬੱਚਿਆਂ ਨੂੰ ਤੰਦਰੁਸਤ ਰੱਖੇ ਪਰਮਾਤਮਾ, ਠੀਕ ਹੈ ਨਾ।
ਹੂੰ।
ਦੋਨੇ ਕੁੜੀਆਂ ਨੇ ਮੇਰੇ, ਦੋਨੇ ਮੁੰਡੇ ਹੀ ਹੈ।
ਸਹੀ ਗੱਲ।
ਕਹਿਣ ਵਾਲੇ ਕਹਿੰਦੇ ਵੀ ਉਹ ਕੁੜੀਆਂ ਹੋ ਗਈਆਂ, ਪੱਥਰ ਹੋ ਗਏ, ਪਹਿਲਾਂ ਤਾਂ ਪੱਥਰ ਹੀ ਕਹਿੰਦੇ ਹੁੰਦੇ ਸੀ।
ਪਹਿਲਾਂ ਪੱਥਰ ਕਹਿੰਦੇ ਵੀ ਸਮਾਜ ਹੀ ਜ਼ਿੰਮੇਵਾਰ ਹੈ ਦੀਪ ਪਿੱਛੇ।
ਹੁਣ ਵੀ ਐਂ ਮੰਨ ਲਾ ਵੀ ਸਾਡੇ ਪਿੰਡ ਦੇ ਤਾਂ ਸਾਰੇ ਨੇ ਖੁਸ਼ੀ ਮਨਾਉਂਦਾ ਸੀਗਾ ਵੀ ਮੁੰਡਾ ਹੋਊ, ਮੁੰਡਾ ਹੋਊਗਾ, ਤੇ ਜਿੰਨਾ ਕਹਦੇ ਬਹੁਤ ਸਾਰੇ ਬਿਨਾਂ ਸੱਦੇ ਤੋਂ ਨਿੰਮ ਮੰਨਣ ਆਉਂਦੇ ਸੀ, ਇੱਕ ਕਹਿੰਦਾ ਸੀ ਕੋਈ ਗੱਲ ਨਹੀਂ, ਪਰਮਾਤਮਾ ਨੇ ਮੰਨ ਲਾ ਕੁੜੀ ਦੇਤੀ, ਅਸੀਂ ਫਿਰ ਵੀ ਸ਼ੁਕਰ ਕਰਿਆ।
ਹੁਣ ਵਿੱਚ ਬਥੇਰੇ ਕਹਿਣਗੇ ਵੀ ਨਿੰਮ ਮੰਨੀ ਜਾਂਦੇ ਕੁੜੀ ਦਾ। ਹੂੰ। ਹੂੰ।
ਤੇ ਪਰ ਅਸੀਂ ਲੋਕਾਂ ਨੇ ਬਹੁਤ ਵਿਸ਼ਵਾਸ ਕੀਤਾ, ਅਸੀਂ ਕਹਿੰਦਾ ਵੀ ਫਿਰ ਵੀ ਕੋਈ ਗੱਲ ਨਹੀਂ, ਪਰਮਾਤਮਾ ਦੀ ਦੇਣ ਹੈ।
ਐਂ ਵੀ ਆਪਾਂ ਨੂੰ ਦੇਖ ਕੇ ਕੋਈ ਹੋਰ ਵੀ ਧੀਆਂ ਦਾ
ਹਾਂ, ਸਾਡਾ
ਹੋਰ ਵੀ ਦੇਖ ਕੇ ਉਹ ਕਰੂਗਾ, ਸਤਿਕਾਰ
ਸਤਿਕਾਰ ਕਰਨ,
ਵੀਡੀਓ ਬਣਾਉਣ ਦਾ
ਕਰੂਗਾ ਧੀਆਂ
ਉੱਚਾ ਹੋਣ।
ਮਕਸਦ ਇਹੀ
ਦਾ।
ਹਾਂ,
ਸੀਗਾ ਵੀ ਨਾਲ ਤੱਕ
ਹਾਂ,
ਜਿਵੇਂ ਆਪਾਂ ਕਹਿ ਦਿੰਦੇ।
ਯਾਦਗਾਰੀ ਬਣ ਜਾਂਦੀ ਹੈ, ਨਾਲੇ ਸਾਰਿਆਂ ਨੂੰ ਦੇਖ ਕੇ ਕੋਈ ਹੋਰ ਬੰਦਾ ਵੀ ਉਹ ਚੀਜ਼ ਕਰੇ।
ਯਾਦਗਾਰੀ ਬਣ ਜਾਂਦੀ ਹੈ। ਹਾਂ ਹਾਂ, ਤੂੰ ਅੱਜ ਤੋਂ ਬਈ 5-7 ਸਾਲਾਂ ਨੂੰ ਦੇਖ ਲਈ, ਜਮੀ ਪੂਰੇ ਸਾਰੇ ਤਰਸਿਆ ਕਰਨਗੇ ਕੁੜੀਆਂ ਨੂੰ ਵੀ ਸਾਡੇ ਕੁੜੀ ਕਿਉਂ ਨਹੀਂ ਹੋਈ, ਸਾਡੇ ਕੁੜੀ ਕਿਉਂ ਨਹੀਂ ਹੋਈ।
ਹੂੰ। ਸਹੀ ਗੱਲ।
ਜਿਵੇਂ ਹੁਣ ਮੁੰਡੇ ਨੂੰ ਕਹਿੰਦੇ ਨਾ, ਇਹ ਜ਼ਮਾਨਾ ਇਹੋ ਜਿਹਾ ਆ ਜਾਊਗਾ ਵੀ ਹਾਂ ਸਾਡੀ ਕੁੜੀ ਕਿਉਂ ਨਹੀਂ ਹੋਈ।
ਹੂੰ। ਸਹੀ ਗੱਲ।
ਜਿਹਦੇ ਹੈ ਨਹੀਂ ਉਹ ਰੋਂਦੇ ਆ ਹੁਣ, ਪੁੱਛ ਕੇ ਦੇਖ ਲਓ ਤੁਸੀਂ, ਉਹ ਮਰਜ਼ੀ ਗੱਲ ਵੀ ਹਾਂ ਕੁੜੀ ਹਰ ਇੱਕ ਬੰਦਾ ਰੋਂਦਾ।
ਠੀਕ ਹੈ। ਠੀਕ ਹੈ ਦੀਪ, ਮੇਰੇ ਵੱਲੋਂ ਪਰਿਵਾਰ ਨੂੰ ਇੱਕ ਵਾਰ ਤੋਂ ਫੇਰ ਵਧਾਈਆਂ ਤੇ ਸਾਗਨ ਗੁੜੀਆ ਨੂੰ।
ਆ ਫੜੀ ਪੁੱਤ, ਬੰਨ ਤਾਂ। ਇਹਨੂੰ ਪੈਸੇ 100 ਰੁਪਏ।
ਆਹੀ ਪੁੰਨ ਤਾਰਦਾ ਮੈਨੂੰ
ਕਿਹਨੇ ਆਂਦਾ? ਹੂੰ।
ਮੈਂ ਇਕੱਲੇ ਬੈਠੇ ਧੱਕੇ ਖਾਈ ਜਾਂਦੇ।
ਕਿਹਨੇ ਮੰਨਿਆ? ਹੈਂ?
ਹੋਰ ਕੁੜੀ ਰਹਿੰਦੀ ਕਿਹੜੀ ਆ ਵੀ ਦੱਸੋ।
ਜੇ ਕੋਈ ਰਹਿੰਦੀ ਆ ਤਾਂ ਹੁਣ ਆ ਜਾਓ, ਫੇਰ ਨਾ ਕਹੋ ਵੀ ਸਾਡੀ ਕੁੜੀ ਛੱਡਤੀ ਨਾ, ਸਾਡੀ ਕੁੜੀ ਛੱਡਤੀ।
ਆ ਜਾਓ ਬਾਈ। ਕੁੜੀ ਕਿਹੜੀ ਰਹਿ ਗਈ? ਉਹ ਤਾਂ ਕੋਈ ਗੱਲ ਨਹੀਂ।
ਜਾ।
ਰਾਤੇ ਵੀਰ ਨਾ ਤੇਰੀ ਬੈਠ ਕੇ ਕੱਢਣ ਕਸੀਦਾ ਆਵਾਂ ਵੇ, ਤੈਂ ਤਾਂ ਵੀਰ ਨਾ ਦਿਲੋਂ ਭੁਲਾਤਾ, ਮੈਂ ਨਾ ਦਿਲੋਂ ਭੁਲਾਵਾਂ ਉਡੀਕਾਂ ਵੀਰ ਦੀਆਂ। ਗੁਰੂ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ, ਗੁਰੂ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ। ਗੁਰੂ ਜਾਗ ਨਾ ਆਉਣੀ ਜਾਣੀ ਖੜਦੀ ਵੀਰ ਨਾ, ਆਉਣੀ ਜਾਣੀ ਖੜਦੀ ਵੀਰ ਨਾ, ਕੀ ਵਡਿਆਈਆਂ ਤੇਰੇ ਵੇ ਪਾਈਆਂ ਵਾਜਣਾ ਸੌਂਦੀਆਂ ਭੈਣਾਂ, ਕਾਮਾਂ ਬਾਝ ਬਨੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ। ਦਾ ਵੀਰਾ ਆਉਣੋਂ ਹਟ ਗਿਆ, ਜਿੱਦੇ ਦਾ ਵੀਰਾ ਆਉਣੋਂ ਹਟ ਗਿਆ, ਖਾਵਾਂ ਵੇ ਅੱਧੀ ਅੱਗੇ ਖਾਂਦੀ ਢਾਈ ਰੋਟੀਆਂ, ਹੁਣ ਅੱਧੀ ਤੇ ਆਵਾਂ ਵੇ ਦਿਉਰ ਜੇਠ ਮੈਨੂੰ ਮਾਰਨ ਮਿਹਣੇ, ਸ਼ਰੀਕ ਲਾਉਂਦੇ ਨੇ ਲੀਕਾਂ ਵੇ ਘਰ ਸਹੁਰਿਆਂ ਦੇ, ਤੈਨੂੰ ਵੀਰ ਨਾ ਡੀਕਾਂ ਵੇ ਘਰ ਸਹੁਰਿਆਂ ਦੇ।
ਵੀਰ ਮੇਰੇ ਆਵੇ ਵੀਰ ਨਾ ਜਾਵੇ ਵੀਰ ਨਾ ਬੋਤਾ ਬੰਨ੍ਹ ਦਰਵਾਜ਼ੇ ਵੇ ਪੋਤੇ ਤੇਰੇ ਨੂੰ ਨੀਰੇ ਦਾ ਟੋਕਰਾ ਤੈਨੂੰ ਦੋ ਪ੍ਰਸ਼ਾਦੇ ਨੀ ਥੱਲੇ ਕੱਤਦੀ ਦੀ ਗੂੰਜ ਬੋਲੇ ਦਰਵਾਜ਼ੇ ਨੀ ਥੱਲੇ ਕੱਤਦੀ ਦੀ ਗੂੰਜ ਬੋਲੇ ਦਰਵਾਜ਼ੇ ਨੀ ਥੱਲੇ ਕੱਤਦੀ ਦੀ।
ਆਲੂ ਗੋਭੀ ਆ ਗਏ ਵਿਕਣੇ, ਕਦੇ ਵੀਰ ਵਿਕਣੇ ਨਾ ਆਏ। ਆਲੂ ਗੋਭੀ ਆ ਗਏ ਵਿਕਣੇ, ਕਦੇ ਵੀਰ ਵਿਕਣੇ ਨਾ ਆਏ।
ਮੰਮਾ ਦੇ ਨਾਲ।
ਕੁੜੀਓ ਫੜੇ ਦਸ ਗੁਰਾਂ ਦਾ, ਕੱਲਾ ਕੁੜੀਓ ਰੱਖ ਲੈ ਤੈਨੂੰ ਕੇ ਨੱਚ ਵਿੱਚ ਲੱਤ ਜਿੱਥੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ।
ਨਿਕਲੋਂ ਲਾ ਲੈਣਾ।
ਕੀ ਮਾਲਕ ਨੇ ਕੂਰੀ ਨੱਚਦੀ ਕਰੋ ਜੀ, ਕੀ ਮਾਲਕ ਨੇ ਕੂਰੀ ਨੱਚਦੀ
ਆਪਾਂ ਦੋਨੇ ਨੱਚ ਲਾਂਗੇ, ਆ ਜਾ ਫਿਰ।
ਨਾ ਨਿੱਕਾ ਨੱਚੂਗਾ ਸੀਗਾ, ਨਿੱਕੇ ਦੇ ਨਾਲ ਨੱਚੀ ਬਈ। ਨਿੱਕੇ ਸਾਲੀ ਤਾਂ ਰਹਿ ਗਈ, ਭਾਬੀ ਨੂੰ ਲੈ ਗਿਆ ਫੜ ਕੇ, ਸਾਲੀ ਦਾ ਨੱਚਦੇ ਹੁੰਦੇ ਆ।
ਇਹਨਾਂ ਸੱਚੀ ਹੋਈ ਹੈ।